ਇੱਕ ਪ੍ਰੋਫੈਸਰ ਆਪਣੀ ਕਲਾਸ ਵਿੱਚ ਇੱਕ ਕਹਾਣੀ ਸੁਣਾ ਰਿਹਾ ਸੀ, ਜੋ ਇਸ ਪ੍ਰਕਾਰ ਹੈ। ਇੱਕ ਵਾਰ ਸਮੁੰਦਰ ਦੇ ਵਿਚਕਾਰ ਇੱਕ ਵੱਡੇ ਜਹਾਜ਼ ਨਾਲ ਇੱਕ ਵੱਡਾ ਹਾਦਸਾ ਹੋ ਗਿਆ। ਕਪਤਾਨ ਨੇ ਜਹਾਜ਼ ਨੂੰ ਖਾਲੀ ਕਰਨ ਦਾ ਹੁਕਮ ਦਿੱਤਾ। ਜਹਾਜ਼ ਵਿੱਚ ਇੱਕ ਨੌਜਵਾਨ ਜੋੜਾ ਸੀ। ਜਦੋਂ ਉਸ ਦੀ ਲਾਈਫਬੋਟ 'ਤੇ ਸਵਾਰ ਹੋਣ ਦੀ ਵਾਰੀ ਆਈ ਤਾਂ ਉਸ ਨੇ ਦੇਖਿਆ ਕਿ ਕਿਸ਼ਤੀ 'ਤੇ ਸਿਰਫ਼ ਇੱਕ ਵਿਅਕਤੀ ਲਈ ਥਾਂ ਸੀ। ਇਸ ਮੌਕੇ ਵਿਅਕਤੀ ਨੇ ਔਰਤ ਨੂੰ ਧੱਕਾ ਦੇ ਕੇ ਕਿਸ਼ਤੀ 'ਤੇ ਛਾਲ ਮਾਰ ਦਿੱਤੀ। ਡੁੱਬਦੇ ਜਹਾਜ਼ 'ਤੇ ਖੜ੍ਹੀ ਔਰਤ ਨੇ ਜਾਂਦੇ ਸਮੇਂ ਆਪਣੇ ਪਤੀ ਨੂੰ ਇੱਕ ਗੱਲ ਕਹੀ। ਹੁਣ ਪ੍ਰੋਫੈਸਰ ਨੇ ਰੁਕ ਕੇ ਵਿਦਿਆਰਥੀਆਂ ਨੂੰ ਪੁੱਛਿਆ, ਤੁਹਾਨੂੰ ਕੀ ਲੱਗਦਾ ਹੈ ਕਿ ਉਸ ਔਰਤ ਨੇ ਆਪਣੇ ਪਤੀ ਨੂੰ ਕੀ ਕਿਹਾ ਹੋਵੇਗਾ? ਬਹੁਤੇ ਵਿਦਿਆਰਥੀਆਂ ਨੇ ਝੱਟ ਦੱਸਦੇ ਹਨ ਕਿ ਔਰਤ ਨੇ ਕਿਹਾ, ਮੈਂ ਤੁਹਾਨੂੰ ਨਫ਼ਰਤ ਕਰਦੀ ਹਾਂ, ਮੈਂ ਤੁਹਾਨੂੰ ਨਫ਼ਰਤ ਕਰਦੀ ਹਾਂ। ਪ੍ਰੋਫੈਸਰ ਨੇ ਇੱਕ ਵਿਦਿਆਰਥੀ ਨੂੰ ਬਹੁਤ ਚੁੱਪਚਾਪ ਬੈਠਾ ਦੇਖਿਆ। ਪ੍ਰੋਫੈਸਰ ਨੇ ਉਸ ਨੂੰ ਪੁੱਛਿਆ, ਦੱਸੋ ਤੁਹਾਡਾ ਕੀ ਖਿਆਲ ਹੈ? ਲੜਕੇ ਨੇ ਕਿਹਾ, ਮੈਨੂੰ ਲੱਗਦਾ ਹੈ ਕਿ ਔਰਤ ਨੇ ਕਿਹਾ ਹੋਵੇਗਾ, ਸਾਡੇ ਬੱਚੇ ਦਾ ਧਿਆਨ ਰੱਖਣਾ। ਪ੍ਰੋਫੈਸਰ ਨੇ ਹੈਰਾਨ ਹੋ ਕੇ ਲੜਕੇ ਨੂੰ ਪੁੱਛਿਆ, ਕੀ ਤੁਸੀਂ ਇਹ ਕਹਾਣੀ ਪਹਿਲਾਂ ਸੁਣੀ ਸੀ? ਲੜਕੇ ਨੇ ਕਿਹਾ, ਨਹੀਂ, ਪਰ ਇਹ ਤਾਂ ਮੇਰੀ ਮਾਂ, ਜੋ ਬਿਮਾਰੀ ਨਾਲ ਮਰ ਰਹੀ ਸੀ, ਨੇ ਮੇਰੇ ਪਿਤਾ ਨੂੰ ਕਿਹਾ ਸੀ। ਪ੍ਰੋਫੈਸਰ ਨੇ ਉਦਾਸ ਹੋ ਕੇ ਕਿਹਾ, ਤੁਹਾਡਾ ਜਵਾਬ ਸਹੀ ਹੈ। ਪ੍ਰੋਫੈਸਰ ਨੇ ਕਹਾਣੀ ਜਾਰੀ ਰੱਖੀ। ਜਹਾਜ਼ ਡੁੱਬ ਗਿਆ, ਔਰਤ ਦੀ ਮੌਤ ਹੋ ਗਈ। ਪਤੀ ਕੰਢੇ 'ਤੇ ਪਹੁੰਚ ਗਿਆ ਅਤੇ ਉਸਨੇ ਆਪਣੀ ਬਾਕੀ ਦੀ ਜ਼ਿੰਦਗੀ ਆਪਣੀ ਇਕਲੌਤੀ ਧੀ ਦੀ ਸਹੀ ਪਰਵਰਿਸ਼ ਲਈ ਸਮਰਪਿਤ ਕਰ ਦਿੱਤੀ। ਕਈ ਸਾਲਾਂ ਬਾਅਦ ਜਦੋਂ ਆਦਮੀ ਦੀ ਮੌਤ ਹੋ ਗਈ, ਇੱਕ ਦਿਨ ਸਫਾਈ ਕਰਦੇ ਹੋਏ ਉਸਦੀ ਧੀ ਨੂੰ ਆਪਣੇ ਪਿਤਾ ਦੀ ਇੱਕ ਡਾਇਰੀ ਮਿਲੀ। ਡਾਇਰੀ ਤੋਂ ਉਸਨੂੰ ਪਤਾ ਲੱਗਾ ਕਿ ਜਦੋਂ ਉਸਦੇ ਮਾਤਾ-ਪਿਤਾ ਉਸ ਜਹਾਜ਼ 'ਤੇ ਸਫ਼ਰ ਕਰ ਰਹੇ ਸਨ ਤਾਂ ਉਸਦੀ ਮਾਂ ਇੱਕ ਘਾਤਕ ਬਿਮਾਰੀ ਨਾਲ ਪੀੜਤ ਸੀ ਅਤੇ ਉਸਦੇ ਜ਼ਿੰਦਾ ਰਹਿਣ ਦੇ ਕੁਝ ਦਿਨ ਹੀ ਬਚੇ ਸਨ। ਅਜਿਹੇ ਔਖੇ ਸਮੇਂ ਵਿੱਚ ਉਸਦੇ ਪਿਤਾ ਨੇ ਇੱਕ ਸਖਤ ਫੈਸਲਾ ਲਿਆ ਤੇ ਪਤਨੀ ਨੂੰ ਛੱਡ ਕਿਸ਼ਤੀ ਵਿੱਚ ਛਾਲ ਮਾਰ ਦਿੱਤੀ। ਉਸਦੇ ਪਿਤਾ ਨੇ ਆਪਣੀ ਡਾਇਰੀ ਵਿੱਚ ਲਿਖਿਆ ਸੀ, ਤੇਰੇ ਬਿਨਾਂ ਮੇਰੀ ਜ਼ਿੰਦਗੀ ਦਾ ਕੋਈ ਅਰਥ ਨਹੀਂ। ਮੈਂ ਤਾਂ ਤੇਰੇ ਨਾਲ ਸਮੁੰਦਰ ਵਿੱਚ ਡੁੱਬਣਾ ਚਾਹੁੰਦਾ ਸੀ, ਪਰ ਮੈਂ ਆਪਣੇ ਬੱਚੇ ਬਾਰੇ ਸੋਚ ਕੇ ਮੈਨੂੰ ਤੁਹਾਨੂੰ ਇਕੱਲਾ ਛੱਡਣਾ ਪਿਆ। ਜਦੋਂ ਪ੍ਰੋਫੈਸਰ ਨੇ ਕਹਾਣੀ ਖਤਮ ਕੀਤੀ ਤਾਂ ਸਾਰੀ ਕਲਾਸ ਚੁੱਪ ਹੋ ਗਈ। ਇਸ ਸੰਸਾਰ ਵਿੱਚ ਬਹੁਤ ਸਾਰੀਆਂ ਸਹੀ ਤੇ ਗਲਤ ਚੀਜ਼ਾਂ ਹਨ, ਪਰ ਇਸ ਤੋਂ ਇਲਾਵਾ ਵੀ ਬਹੁਤ ਸਾਰੀਆਂ ਗੁੰਝਲਾਂ ਹਨ ਜਿਨ੍ਹਾਂ ਨੂੰ ਸਮਝਣਾ ਆਸਾਨ ਨਹੀਂ ਹੈ। ਇਸ ਲਈ ਡੂੰਘਾਈ ਤੋਂ ਜਾਣੇ ਬਿਨਾਂ ਹਾਲਾਤ ਨੂੰ ਦੇਖ ਕੇ ਹਰ ਸਥਿਤੀ ਦਾ ਸਹੀ ਮੁਲਾਂਕਣ ਨਹੀਂ ਕੀਤਾ ਜਾ ਸਕਦਾ।